ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਹਰ ਖੇਤਰ ਵਿੱਚ ਸਖਤੀ ਕਰ ਰਹੇ ਨੇ। ਹੁਣ ਟਰੰਪ ਪ੍ਰਸ਼ਾਸਨ ਨੇ Supreme Court ਤੱਕ ਪਹੁੰਚ ਕੀਤੀ ਹੈ, ਨਾਲ ਹੀ ਅਪੀਲ ਕੀਤੀ ਹੈ ਕਿ ਉਹ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਤੁਰੰਤ ਛਾਂਟੀ ਕਰਨ ਦੀ ਆਗਿਆ ਦੇਵੇ। ਇਹ ਜਾਣਕਾਰੀ ਪੋਲੀਟਿਕੋ ਦੀ ਰਿਪੋਰਟ ਵਿੱਚ ਸਾਹਮਣੇ ਆਈ ਹੈ। ਟਰੰਪ ਪ੍ਰਸ਼ਾਸਨ ਨੇ Supreme Court ਵਿੱਚ ਇੱਕ ਐਮਰਜੈਂਸੀ ਅਪੀਲ ਦਾਇਰ ਕੀਤੀ ਹੈ ਤਾਂ ਜੋ ਹੇਠਲੀ ਅਦਾਲਤ ਦੇ ਇਸ ਹੁਕਮ ਨੂੰ ਉਲਟਾਇਆ ਜਾ ਸਕੇ, ਜਿੱਥੇ ਅਸਥਾਈ ਤੌਰ ਤੇ ਛਾਂਟੀ ਨੂੰ ਰੋਕ ਦਿੱਤਾ ਸੀ। ਇਹ ਅਪੀਲ ਟਰੰਪ ਪ੍ਰਸ਼ਾਸਨ ਦੀ ਉਹ ਯੋਜਨਾ ਦਾ ਹਿੱਸਾ ਹੈ, ਜਿਸ ਤਹਿਤ ਉਹ ਸੰਘੀ ਕਰਮਚਾਰੀਆਂ ਦੀ ਗਿਣਤੀ ਘਟਾਉਣਾ ਚਾਹੁੰਦੇ ਨੇ। ਇਸ ਤੋਂ ਪਹਿਲਾਂ ਅਪ੍ਰੈਲ ਵਿੱਚ ਵੀ Supreme Court ਨੇ ਪ੍ਰਸ਼ਾਸਨ ਨੂੰ ਮਦਦ ਦਿੱਤੀ ਸੀ। ਉਸ ਸਮੇਂ ਇਸਨੇ ਹੇਠਲੀ ਅਦਾਲਤ ਦੇ ਇੱਕ ਹੁਕਮ ਨੂੰ ਉਲਟਾ ਦਿੱਤਾ ਸੀ, ਜਿਸ ਵਿੱਚ 6 ਮੰਤਰਾਲਿਆਂ ਵਿੱਚ ਪ੍ਰੋਬੇਸ਼ਨਰੀ ਕਰਮਚਾਰੀਆਂ ਦੀ ਛਾਂਟੀ ਤੇ ਰੋਕ ਲਗਾਈ ਗਈ ਸੀ।
ਭਾਈ, ਤੁਸੀਂ ਹੈਰਾਨ ਕਰਦੇ ਹੋ ਉੱਥੇ ਆ ਕੇ ਡੇਲੀ। ਤੁਸੀਂ ਬੁਲਾਓ ਨਾ, ਮੈਂ ਕਹਿੰਦਾ ਜੀ ਹੁਣ ਮੇਰੇ ਨੂੰ ਪਰੇ ਕਰ ਯਾਰ, ਉਹ ਚਾਚੇ ਨੂੰ ਫ੍ਰੀ ਕਰ ਇਹਨੂੰ। ਭਾਈ, ਤੁਸੀਂ ਹੈਰਾਨ ਕਰਦੇ ਹੋ ਉੱਥੇ ਆ ਕੇ ਡੇਲੀ। ਤੁਸੀਂ ਬੁਲਾਓ ਨਾ, ਮੈਂ ਕਹਿੰਦਾ ਜੀ ਹੁਣ ਮੇਰੇ ਨੂੰ ਪਰੇ ਕਰ ਯਾਰ, ਉਹ ਚਾਚੇ ਨੂੰ ਫ੍ਰੀ ਕਰ ਇਹਨੂੰ। ਤੁਸੀਂ 15 ਮਿੰਟ ਮੈਂ ਉੱਥੇ ਖੜਾ ਹੈਰਾਨ ਹੁੰਦਾ ਜੀ, ਸਾਡਾ ਸਮਰਾਲਾ ਫ੍ਰੀ ਆ ਸਾਰਾ, ਸਾਨੂੰ ਲਾਈਨ 'ਚ ਲਾ ਕੇ ਕੋਈ ਬੰਦਾ ਉਹ ਨਹੀਂ ਕਰਦਾ ਵੀ ਚੱਕੋ ਸਾਰਾ।
ਟੋਲ ਪਲਾਜ਼ਾ ਵਾਲੇ ਕਰ ਰਹੇ ਸੀ ਸਮਰਾਲਾ ਇਲਾਕਾ ਵਾਸੀਆਂ ਨੂੰ ਪਰੇਸ਼ਾਨ, ਫਿਰ ਕੀ ਸੀ, ਖੁਦ ਗੱਡੀ ਚਲਾ ਕੇ ਟੋਲ ਪਲਾਜ਼ੇ ਪਹੁੰਚ ਗਏ ਵਿਧਾਇਕ। ਜੀ ਹਾਂ, ਘੁਲਾਲ ਟੋਲ ਪਲਾਜ਼ਾ ਅਨੇਕਾਂ ਵਾਰ ਸੁਰਖੀਆਂ ਵਿੱਚ ਆਇਆ। ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਦੀ ਸ਼ਿਕਾਇਤਾਂ ਨੂੰ ਦੇਖਦੇ ਹੋਏ ਕੁਝ ਦੇਰ ਲਈ ਮੌਕੇ ਤੇ ਜਾ ਟੋਲ ਪਲਾਜ਼ਾ ਫ੍ਰੀ ਕਰਵਾਇਆ ਗਿਆ। ਇਸ ਸੰਬੰਧ ਵਿੱਚ ਵਿਧਾਇਕ ਨੇ ਦੱਸਿਆ ਕਿ ਕੁਝ ਸਮੇਂ ਤੋਂ ਸਮਰਾਲਾ ਸ਼ਹਿਰ ਵਾਸੀ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸਮਰਾਲਾ ਇਲਾਕੇ ਸੰਬੰਧਿਤ ਲੋਕਾਂ ਨੂੰ ਟੋਲ ਪਲਾਜ਼ਾ ਲੰਘਣ ਵਿੱਚ ਟੋਲ ਪਲਾਜ਼ਾ ਵਾਲਿਆਂ ਵੱਲੋਂ ਦਿੱਕਤ ਪਰੇਸ਼ਾਨੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਸੰਬੰਧ ਵਿੱਚ ਮੈਂ ਅੱਜ ਬਿਨਾਂ ਕਿਸੇ ਸਿਕਿਉਰਿਟੀ ਗਾਰਡ ਖੁਦ ਗੱਡੀ ਚਲਾ ਕੇ ਜਾ ਕੇ ਦੇਖਿਆ ਤਾਂ ਲੋਕਾਂ ਦੀ ਸ਼ਿਕਾਇਤਾਂ ਸਹੀ ਸਨ। ਇਸ ਸੰਬੰਧ ਵਿੱਚ ਵਿਧਾਇਕ ਵੱਲੋਂ ਟੋਲ ਪਲਾਜ਼ਾ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਸਮਰਾਲਾ ਇਲਾਕੇ ਨਾਲ ਸੰਬੰਧਿਤ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਹਾਂਜੀ ਵਿਧਾਇਕ ਜੀ, ਤੁਸੀਂ ਟੋਲ ਪਲਾਜ਼ਾ ਪਹੁੰਚੇ ਸੀ, ਉਹਦੇ ਫ੍ਰੀ ਕਰਵਾਇਆ ਗਿਆ, ਕੀ ਮਾਮਲਾ ਹੋਇਆ?
ਇਹ ਆਪਣਾ ਟੋਲ ਪਲਾਜ਼ਾ ਹੈਗਾ ਜੀ ਘੁਲਾਲ ਵਾਲਾ। ਅੱਗੇ ਵੀ ਕਈ ਵਾਰ ਆਇਆ ਇੱਥੇ, ਹੈ ਨਾ। ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ, ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ। ਪਰ ਅੱਜ ਮੈਂ ਆ ਕੇ ਦੇਖਿਆ, ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ। ਘੱਟੋ ਘੱਟ 15, ਮਤਲਬ ਸੌਰੀ, 15 ਦਾ ਪਤਾ, ਘੱਟੋ ਘੱਟ ਮੈਨੂੰ ਵੀ 5-7 ਮਿੰਟ ਖੜਨਾ ਪੈ ਗਿਆ ਜਦ ਕੋਈ ਨਾ ਆਇਆ। ਫਿਰ ਉਹੀ ਜੁਰਮਾਨਾ ਕੀਤਾ। ਬਾਕੀ ਗੱਡੀ ਵੀ ਨੇ ਫ੍ਰੀ ਵੀ ਕੱਢੇ ਨੇ। ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ, ਉਹ ਰਸਤੇ ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਕਤ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕ ਤਾਂ ਆਮ ਜਨਤਾ ਬਾਕੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ, ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, ਫ੍ਰੀ ਕਰਵਾਇਆ ਸੀ, ਇਹ ਕਿਉਂ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਕਰ ਜਾਂਦੇ ਨੇ ਇਹ। ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ, ਹੁਣ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।
ਪੰਜਾਬ ਦੇ ਪ੍ਰਾਪਰਟੀ ਮਾਲਕਾਂ ਨੂੰ ਵੱਡੀ ਰਾਹਤ, ਸੂਬਾ ਸਰਕਾਰ ਦੇ ਹੱਕ 'ਚ ਲਿਆ ਫੈਸਲਾ। ਜੀ ਹਾਂ, ਪੰਜਾਬ ਸਰਕਾਰ ਨੇ ਸਥਾਨਕ ਸਰਕਾਰਾਂ ਵਿਭਾਗ ਰਾਹੀਂ ਸੂਬੇ ਭਰ ਦੇ ਪ੍ਰਾਪਰਟੀ ਮਾਲਕਾਂ ਲਈ ਇੱਕ ਵੱਡੀ ਰਾਹਤ ਦਾ ਐਲਾਨ ਕੀਤਾ ਹੈ। ਦੱਸ ਦਈਏ, ਨਾਗਰਿਕਾਂ ਤੇ ਵਿੱਤੀ ਬੋਝ ਘਟਾਉਣ ਦੇ ਉਦੇਸ਼ ਨਾਲ ਪੰਜਾਬ ਮਿਊਂਸੀਪਲ ਐਕਟ 1911 ਅਤੇ ਪੰਜਾਬ ਮਿਊਂਸੀਪਲ ਕਾਰਪੋਰੇਸ਼ਨ ਐਕਟ 1976 ਦੇ ਤਹਿਤ ਬਕਾਇਆ ਜਾਂ ਫਿਰ ਅੰਸ਼ਕ ਤੌਰ ਤੇ ਅਦਾ ਕੀਤੇ ਗਏ ਮਕਾਨ ਜਾਇਦਾਦ ਟੈਕਸ ਦੇ ਬਕਾਏ ਲਈ ਇੱਕ ਮੁਸ਼ਤ ਨਿਪਟਾਨ ਯੋਜਨਾ ਨੂੰ ਮਨਜ਼ੂਰੀ ਦਿੱਤੀ ਗਈ ਹੈ। ਦੱਸ ਦਈਏ, 31 ਜੁਲਾਈ 2025 ਤੱਕ ਇਹ ਛੋਟ ਦਿੱਤੀ ਗਈ ਹੈ। ਜਿਨ੍ਹਾਂ ਟੈਕਸ ਦਾਤਾਵਾਂ ਵੱਲੋਂ 31 ਜੁਲਾਈ 2025 ਤੱਕ ਆਪਣੇ ਮੁੱਖ ਬਕਾਇਆ ਪ੍ਰਾਪਰਟੀ ਟੈਕਸ ਦੀ ਰਕਮ ਦਾ ਇੱਕ ਮੁਸ਼ਤ ਭੁਗਤਾਨ ਜਾਏਗਾ, ਉਹਨਾਂ ਨੂੰ ਜੁਰਮਾਨੇ ਅਤੇ ਵਿਆਜ ਤੋਂ ਪੂਰੀ ਛੋਟ ਦਿੱਤੀ ਜਾਵੇਗੀ। ਜੇਕਰ ਭੁਗਤਾਨ 31 ਜੁਲਾਈ ਤੋਂ ਬਾਅਦ 31 ਅਕਤੂਬਰ 2025 ਤੋਂ ਪਹਿਲਾਂ ਕੀਤਾ ਜਾਂਦਾ ਹੈ, ਤਾਂ ਜੁਰਮਾਨੇ ਅਤੇ ਵਿਆਜ ਵਿੱਚ 50% ਛੋਟ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਇਸ ਮਿਤੀ ਤੋਂ ਬਾਅਦ ਮੌਜੂਦਾ ਕਾਨੂੰਨਾਂ ਅਨੁਸਾਰ ਬਕਾਇਆ ਰਕਮਾਂ ਤੇ ਪੂਰਾ ਜੁਰਮਾਨਾ ਅਤੇ ਵਿਆਜ ਵਸੂਲਿਆ ਜਾਵੇਗਾ। ਇਸ ਪਹਿਲਕਦਮੀ ਨਾਲ ਬਹੁਤ ਸਾਰੇ ਪ੍ਰਾਪਰਟੀ ਮਾਲਕਾਂ ਨੂੰ ਰਾਹਤ ਮਿਲਣ ਦੀ ਉਮੀਦ ਹੈ, ਜਿਨ੍ਹਾਂ ਨੇ ਸਮੇਂ ਸਿਰ ਟੈਕਸ ਨਹੀਂ ਭਰਿਆ। ਇਹ ਸਕੀਮ ਨਗਰ ਕੌਂਸਲਾਂ ਅਤੇ ਨਗਰ ਨਿਗਮਾਂ ਨੂੰ ਬਕਾਇਆ ਮਾਲੀਆ ਵਸੂਲਣ ਵਿੱਚ ਮਦਦ ਕਰੇਗੀ ਅਤੇ ਨਾਗਰਿਕਾਂ ਨੂੰ ਆਪਣੇ ਬਕਾਏ ਦਾ ਭੁਗਤਾਨ ਕਰਨ ਦਾ ਇੱਕ ਉਚਿਤ ਮੌਕਾ ਦੇਵੇਗੀ। ਇਹ ਨੋਟੀਫਿਕੇਸ਼ਨ ਤੇਜਵੀਰ ਸਿੰਘ IAS, ਵਧੀਕ ਮੁੱਖ ਸਕੱਤਰ, ਸਥਾਨਕ ਸਰਕਾਰਾਂ ਵਿਭਾਗ, ਪੰਜਾਬ ਦੁਆਰਾ ਜਾਰੀ ਕੀਤਾ ਗਿਆ ਅਤੇ ਇਸ ਨੂੰ ਜਲਦੀ ਹੀ ਸਰਕਾਰੀ ਗਜਟ ਵਿੱਚ ਪ੍ਰਕਾਸ਼ਿਤ ਕੀਤਾ ਜਾਵੇਗਾ। ਇਸ ਸਬੰਧ ਵਿੱਚ ਸਾਰੇ ਨਗਰ ਨਿਗਮਾਂ ਤੇ ਡਿਪਟੀ ਕਮਿਸ਼ਨਰਾਂ, ਮੇਅਰਾਂ ਅਤੇ ਕਮਿਸ਼ਨਰਾਂ ਸਮੇਤ ਸੰਬੰਧਿਤ ਅਧਿਕਾਰੀਆਂ ਨੂੰ ਲੋੜੀਂਦੇ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ।
पूरे पंजाब के अंदर नशे के खिलाफ जबरदस्त युद्ध छिड़ा हुआ है, जबरदस्त जंग चल रही है।
मैंने सोचा था जब हम आप लोगों से पूछेंगे कुछ असर हुआ, तो लोग कहेंगे जी हां, थोड़ा कम हुआ है। मुझे ये बिल्कुल उम्मीद नहीं थी कि लोग कहेंगे कि हमारा गांव नशा मुक्त हो गया, अब नशा बिकता नहीं है। ये बहुत बड़ी बात है, बहुत बड़ी बात है। आज मैं आपको कहना चाहता हूं, मेरा दिल इतना खुश हो गया आप लोगों के बीच में आके, और माइक आप लोगों के बीच में घुमाया। अभी मैं सरपंच साहब से बात कर रहा था, गुरुदेव सिंह जी से। मैंने इनसे पूछा, मैंने कहा लोग कह रहे हैं कि नशा खत्म हो गया। मैंने कहा असल में नशा खत्म हो गया क्या? वो बोले जी हाँ, 99% हो गया। बोले जी जो बीज है, बीज तो अभी तक नहीं गया, लेकिन अब नशा तो लगभग खत्म हो गया। हमें इस बीज को भी खत्म करना है, बीज को उखाड़ के फेंकना है, अब नशे का बीज भी नहीं रहना चाहिए। अभी बहुत सारे लोगों ने अपनी अपनी बात रखी, माइक को वैसे ही घुमाया गया था सब लोगों के बीच में, सबने कहा कि नशा खत्म हो गया। सुन के बहुत अच्छा लगा।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।